ਇੱਕ ਲੜਕੀ ਹੈ ਜਿਹੜੀ ਆਲਟੋ ਕਾਰ ਦੇ ਉੱਪਰ ਡਰਾਈਵਰੀ ਸਿੱਖ ਰਹੀ ਸੀ। ਉਸ ਲੜਕੀ ਦੀ ਗਲਤੀ ਦੇ ਕਾਰਨ ਉਹਨਾਂ ਨੇ ਜਿਹੜੀ ਉਹ ਕਾਰ ਹੈ ਡਰਾਈ ਡਿਵਾਈਡਰਾਂ ਦੇ ਉੱਪਰੋਂ ਦੀ ਚੜ੍ਹਾ ਕੇ ਸਿੱਧਾ ਜਿਹੜੀ ਹੈ ਵੈਨ ਦੇ ਵਿੱਚ ਮਾਰੀ ਹੈ।
ਗੱਡੀ ਚਲਾਉਣੀ ਸਿੱਖ ਰਹੀ ਇੱਕ ਔਰਤ ਦੇ ਵੱਲੋਂ ਸਕੂਲ ਵੈਨ ਨੂੰ ਜ਼ਬਰਦਸਤ ਟੱਕਰ ਮਾਰੀ ਗਈ। ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਔਰਤ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ। ਦੱਸਦੇ ਕਿ ਉਸ ਦੇ ਵੱਲੋਂ ਡਿਵਾਈਡਰ ਪਾਰ ਕਰਕੇ ਇੱਕ ਸਕੂਲ ਵੈਨ ਨੂੰ ਟੱਕਰ ਮਾਰੀ ਗਈ। ਇਸੇ ਦੌਰਾਨ ਸਕੂਲ ਵੈਨ ਦੇ ਡਰਾਈਵਰ ਦੀ ਮੌਤ ਹੋ ਗਈ। ਇਹ ਮਾਮਲਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਮੋਹਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਆਲਟੋ ਕਾਰ ਦੇ ਵਿੱਚ ਸਵਾਰ ਮਹਿਲਾ ਦੇ ਵੱਲੋਂ ਡਿਵਾਈਡਰ ਪਾਰ ਕਰਕੇ ਸਕੂਲ ਵੈਨ ਨੂੰ ਜ਼ਬਰਦਸਤ ਟੱਕਰ ਮਾਰੀ ਗਈ ਤੇ ਸਕੂਲ ਵੈਨ ਦੇ ਡਰਾਈਵਰ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਹਾਲਾਂਕਿ ਸਕੂਲ ਵੈਨ ਦੇ ਵਿੱਚ ਕੋਈ ਵੀ ਬੱਚਾ ਨਹੀਂ ਸੀ, ਪਰ ਜੋ ਔਰਤ ਗੱਡੀ ਚਲਾ ਰਹੀ ਸੀ ਉਸਦੇ ਪਤੀ ਦੇ ਵੱਲੋਂ ਉਸ ਨੂੰ ਗੱਡੀ ਚਲਾਉਣੀ ਸਿਖਾਈ ਜਾ ਰਹੀ ਸੀ। ਇਸੇ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ ਤੇ ਉਸਦੇ ਭਰਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ।
ਹਾਦਸਾ ਕਿੱਥੇ ਹੋਇਆ ਜੀ, ਕਿਵੇਂ ਹੋਇਆ, ਕੀ ਹੋਇਆ ਕੀ ਹੈ ਜੀ?
ਇਹ ਜੀ ਪਿੰਡ ਮੋਹਨ ਕੇ ਠਾੜ ਹੈ। ਮੋਹਨ ਕੇ ਠਾੜ ਤੋਂ ਇਹ ਜਿਹੜਾ ਲੜਕਾ ਰਿੰਕੂ ਹੈ, ਸਕੂਲ ਵੈਨ ਦੇ ਬੱਚੇ ਲੈ ਕੇ ਜਾਂਦਾ ਹੈ ਲਿਟਲ ਫਲਾਵਰ ਸਕੂਲ ਦੇ ਵਿੱਚ। ਔਰ ਸੁਬਾਹ ਸਾਢੇ ਸੱਤ ਵਜੇ ਬੱਚੇ ਜਿਹੜੇ ਵੱਡੇ ਹੈ ਇੱਕ ਗੇੜਾ ਪਹਿਲਾਂ ਲੈ ਕੇ ਜਾਂਦੇ ਆ, ਛੋਟੇ ਬੱਚਿਆਂ ਨੂੰ ਬਾਅਦ ਦੇ ਵਿੱਚ ਲੈ ਕੇ ਜਾਂਦੇ ਆ। ਅਤੇ ਤਕਰੀਬਨ ਸਾਢੇ ਕੁ ਸੱਤ ਵਜੇ ਜਦੋਂ ਇਹ ਵਾਪਸੀ ਆ ਰਹੇ ਸੀ ਸਕੂਲ ਦੇ ਵਿੱਚ ਬੱਚੇ ਵੱਡੇ ਛੱਡਣ ਤੋਂ ਬਾਅਦ, ਤਾਂ ਇੱਕ ਲੜਕੀ ਹੈ ਜਿਹੜੀ ਆਲਟੋ ਕਾਰ ਦੇ ਉੱਪਰ ਡਰਾਈਵਰੀ ਸਿੱਖ ਰਹੀ ਸੀ। ਉਹ ਮੋਹਨ ਕੇ ਉਤਾੜ ਪਿੰਡ ਦੇ ਕੋਲ, ਜਿਵੇਂ ਕਿ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੈ, ਉਹ ਉਹਦੇ ਨਾਲ ਘਰ ਵਾਲਾ ਸੀ। ਕੁੜੀ ਦਾ ਨਾਂ ਸੁਨੀਤਾ ਰਾਣੀ ਹੈ ਔਰ ਉਹਦੇ ਘਰ ਵਾਲੇ ਦਾ ਨਾਂ ਜਿਹੜਾ ਉਹ ਪਵਨਦੀਪ ਹੈ। ਬਹਾਦਰ ਕੇ ਦੀ ਉਹ ਲੜਕੀ ਹੈ, ਛੋਟੀ ਪਿੰਡੀ ਉਹ ਕੁੜੀ ਵਿਆਹੀ ਹੋਈ ਹੈ। ਉਸ ਲੜਕੀ ਦੀ ਗਲਤੀ ਦੇ ਕਾਰਨ ਉਹਨਾਂ ਨੇ ਜਿਹੜੀ ਉਹ ਕਾਰ ਹੈ ਡਰਾਈ ਡਿਵਾਈਡਰਾਂ ਦੇ ਉੱਪਰੋਂ ਦੀ ਚੜ੍ਹਾ ਕੇ ਸਿੱਧਾ ਜਿਹੜੀ ਹੈ ਵੈਨ ਦੇ ਵਿੱਚ ਮਾਰੀ ਹੈ। ਅਤੇ ਵੈਨ ਦੇ ਵਿੱਚ ਡਾਇਰੈਕਟ ਹਿੱਟ ਹੋਣ ਕਾਰਨ ਜਿਹੜਾ ਮੌਕੇ 'ਤੇ ਹੀ ਇਹ ਰਿੰਕੂ ਸੀਗਾ ਲੜਕਾ, ਉਹ ਮੌਕੇ 'ਤੇ ਹੀ ਖਤਮ ਹੋ ਗਿਆ।
ਸੀਸੀਟੀਵੀ ਵੀ ਸਾਹਮਣੇ ਆਈ ਹੈਗੀ ਹੈ।
ਬਿਲਕੁਲ ਬਿਲਕੁਲ ਹੈ ਜੀ, ਸਭ ਤੁਹਾਡੇ ਸਾਹਮਣੇ ਹੈ, ਸੀਸੀਟੀਵੀ ਦੇ ਵਿੱਚ ਵੀ ਹੈ, ਹੋਰ ਵੀਡੀਓ ਬਣੀਆਂ ਹੋਈਆਂ ਹੈ। ਲੜਕੀ ਜਿਹੜੀ ਡਰਾਈਵਰੀ ਕਰਦੇ ਦੀ ਉਹ ਵੀ ਵੀਡੀਓ ਹੈਗੀ ਹੈ।
ਹੂੰ। ਤੇ ਕਿੰਨੀ ਸਾਲ ਉਮਰ ਸੀਗੀ ਤੁਹਾਡੇ ਬ੍ਰਦਰ ਦੀ, ਉਹ ਕੀ ਉਹਨਾਂ ਦਾ ਨਾਮ ਸੀਗਾ, ਉਹਨਾਂ ਦਾ ਵਿਆਹ ਹੋਇਆ ਸੀਗਾ?
ਬਿਲਕੁਲ ਜੀ, ਦੇਖੋ ਰਿੰਕੂ ਮਹਿਜ ਇਕੱਤੀ ਤੋਂ ਬੱਤੀ ਕੁ ਸਾਲ ਦੀ ਉਮਰ ਹੋਏਗੀ, ਸਾਢੇ ਛੇ ਸੱਤ ਸਾਲ ਦਾ ਛੋਟਾ ਬੱਚਾ ਹੈ, ਵੈਨ ਚਲਾ ਕੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰਦਾ ਹੈ।
ਗਰੀਬ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦਾ, ਇੱਕ ਵੈਨ ਹੀ ਸੀ ਜਿਹਦੇ ਨਾਲ ਉਹਦੇ ਘਰ ਦੀ ਰੋਜੀ ਰੋਟੀ ਚੱਲਦੀ ਸੀ ਤੇ ਅੱਜ ਉਹ ਪਰਿਵਾਰ ਦਾ ਦੀਵਾ ਬੁੱਝ ਗਿਆ ਜੀ। ਤੇ ਉਹਨਾਂ ਦਾ ਛੋਟਾ ਬੱਚਾ ਹੈ, ਪਤਾ ਨਹੀਂ ਉਸ ਬੱਚੇ ਦਾ ਰੱਬ ਰਾਖਾ ਹੈ ਜੀ।
ਕੀ ਮੰਗ ਕਰਦੇ ਜੀ?
ਮੰਗ ਦੇਖੋ ਜੀ, ਪ੍ਰਸ਼ਾਸਨ ਨੂੰ ਅਸੀਂ ਧਰਨਾ ਵੀ ਦਿੱਤਾ ਸੀ ਸੁਬਾਹ ਪਹਿਲਾਂ, ਇੱਕ ਘੰਟਾ ਬੈਠਣ ਦੇ ਬਾਵਜੂਦ ਵੀ ਜਦੋਂ ਪ੍ਰਸ਼ਾਸਨ ਨਹੀਂ ਆਇਆ, ਸਾਨੂੰ ਫਿਰ ਧਰਨਾ ਦੇਣਾ ਪਿਆ। ਉਸ ਤੋਂ ਬਾਅਦ ਇੱਕ ਏਐਸਆਈ ਨੇ, ਫਿਰ ਡੀਐਸਪੀ ਅਤੁਲ ਸੋਨੀ ਜੀ ਨੇ, ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਪਰਚਾ ਦੇ ਦਿੰਨੇ ਆ, ਤੇ ਪਰਚਾ ਦੇਣਾ ਬਣਦਾ ਵੀ ਹੈ ਜੀ। ਸਾਰੀ ਵੀਡੀਓ ਸਾਹਮਣੇ ਆਉਣ ਦੇ ਬਾਵਜੂਦ ਵੀ ਜੇ ਕੋਈ ਬਚਾਅ ਕਰਦਾ ਹੈ ਉਹਨਾਂ ਦਾ ਤੇ ਗਲਤ ਹੈ ਜੀ, ਬਿਲਕੁਲ ਗਲਤ ਹੈ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਰੋਬਿਨ ਥਿੰਦ ਹੈ ਜੀ, ਮੋਹਨ ਕੇ ਠਾੜੀ ਮੇਰਾ ਪਿੰਡ ਹੈ।
ਤੁਹਾਡੇ ਕੀ ਲੱਗਦੇ?
ਮੇਰਾ ਮੇਰੇ ਜਿਹੜੇ ਬਿਟੀਆ ਹੈ, ਉਹ ਇਹੀ ਵੈਨ ਤੇ ਜਦੋਂ ਇਹ ਛੋ ਵੱਡੇ ਬੱਚਿਆਂ ਨੂੰ ਛੱਡ ਕੇ ਵਾਪਸ ਆ ਰਹੇ ਸੀ ਤਾਂ ਮੇਰੀ ਗੁੱਡੂ ਤਿਆਰ ਹੋ ਕੇ ਬੈਠੀ ਸੀ, ਇਸੇ ਹੀ ਵੈਨ ਤੇ ਉਹਨਾਂ ਨੇ ਸਕੂਲ ਜਾਣਾ ਸੀਗਾ ਜੀ।
ਤੁਹਾਡੇ ਕੀ ਲੱਗਦੇ ਹੈਗੇ ਆ?
ਮੇਰੇ ਕਜ਼ਨ ਹੈ ਜੀ, ਭਰਾ ਹੈ।
ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਦੱਸਦੀ ਕਿ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਮੋਹਨ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਗੱਡੀ ਚਲਾਉਣੀ ਸਿੱਖ ਰਹੀ ਸੀ ਤੇ ਇਸੇ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.